ਸਰਕਾਰ ਦੀ ਬੁਤਲਾਹਟ ਮੇਰੇ ਨਾਂ ਤੋਂ ਇਸ ਕਿਸਮ ਦੀ ਸੀ ਕਿ ਛੇ ਮਹੀਨੇ ਅੰਦਰ, ਸਾਢੇ ਛੇ, ਸੱਤ, ਸੱਤ, ਸਾਢੇ ਸੱਤ ਮਹੀਨੇ ਅੰਦਰ ਮੈਂ ਰਿਹਾ, ਮਗਰ ਸੱਤ ਮਹੀਨੇ ਉਹ ਜੁਗਨੂ ਮੈਨੂੰ ਯਾਦ ਕਰਕੇ ਸਮਾਂ ਗੁਜ਼ਾਰਦਾ ਰਿਹਾ। ਅੰਦਰ ਮੈਨੂੰ ਦਿੱਤਾ ਸੀ ਤੇ ਮੈਂ ਰੋਜ਼ ਜੁਗਨੂ ਦਾ ਬਿਆਨ ਵੇਖਦਾ ਸਾਂ, ਸੁਣਦਾ ਸਾਂ। ਕਹਿੰਦਾ ਉੱਥੇ ਸਿਰਹਾਣੇ ਮੰਗਦਾ, ਸਿਰਹਾਣੇ। ਉਹ ਮਾਮਾ ਹੀਰ ਦਿਆ ਮਜੀਠੀਆ, ਉਹ ਤੇਰੀ ਫੋਟੋ ਵਾਲਾ ਸਿਰਹਾਣਾ ਹੁਣ ਇੱਕ ਮੇਰੇ ਕੋਲ ਇੱਕ ਲਿਆਇਆ ਸੀ ਸੱਜਣ, ਕਿੱਧਰ ਗਿਆ? ਉਹ ਰਿਹਾ। ਸਿੱਟ ਦੇ ਭਾਈ ਇਹਨੂੰ, ਸਿੱਟ ਦੇ ਉੱਤੇ, ਇਹ ਸਾਂਭ ਕੇ ਰੱਖਣ ਵਾਲੇ ਨਹੀਂ। ਉਹ ਗਿਆ, ਉਹ ਗਿਆ ਜੁਗਨੂ। ਇਹ ਜੁਗਨੂ ਤਾਂ ਕਿੱਥੇ ਦਿੱਤਾ ਸੀ? ਗੋਡਿਆਂ ਥੱਲੇ। ਤੇ ਜੁਗਨੂ ਨੂੰ ਤਾਂ ਪੰਜਾਬ ਦੀ ਸੰਗਤ ਨੇ ਐ ਵਗਾ ਕੇ ਮਾਰਨਾ। ਤੇ ਜਿਹੜੇ ਆ ਦਿੱਲੀ ਵਾਲੇ ਆ, ਕੇਜਰੀਵਾਲ ਹੁਣ ਨਾ ਵੜੀਂ ਇੱਥੇ ਭਾਊ, ਜੇ ਆਏਗਾ ਤੇ ਦਸ ਹਜ਼ਾਰ ਪੁਲਿਸ ਵਾਲਾ ਲੈ ਕੇ ਆਈਂ, ਨਹੀਂ ਤਾਂ ਇਹਨਾਂ ਨੇ ਤੇਰਾ ਹਾਲ ਉਹ ਕਰਨਾ ਹੀ, ਹਾਲ ਉਹ ਕਰਨਾ ਹੀ, ਯਾਦ ਰੱਖੇਗਾ ਕਿ ਮਾਝੇ ਵਾਲਿਆਂ ਨਾਲ ਵਾਹ ਪਿਆ। ਇਹਨੂੰ ਤਾਂ ਮੈਂ ਦਿੱਤਾ ਸੀ ਗਿੱਟਿਆਂ ਥੱਲੇ ਉਹ। ਤੇ ਭਰਾਵਾ ਇੱਕ ਸਿਰਹਾਣਾ ਹੋਰ ਸੀ ਜਿਹੜਾ ਇੱਧਰ ਦੇ ਕੇ ਸੌਂਦਾ ਸੀ ਉਹ। ਆਹੋ, ਔਰ ਜੋ ਸਰਕਾਰ ਦਾ ਤਸ਼ੱਦਦ ਧੱਕਾ, ਅੱਜ ਵੀ ਮੈਂ ਕਹਿੰਦਾ ਕਿ ਕਸਰ ਨਾ ਛੱਡੀ ਕੋਈ। ਇਹ ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਹਲੇ ਜਿਉਂਦਾ। ਕਹਿੰਦੇ ਨਾਭੇ ਜਾ ਕੇ ਪਤਾ ਲਓ। ਲੈ ਓਏ ਭਗਵੰਤ ਮਾਨਾ, ਮਾਝੇ ਵਾਲੇ ਆ ਗਏ ਨਾਭਿਓ, ਫੜ ਲਾ ਪੂਛ। ਉਹ ਗੇੜਾ ਦਵਾਂਗੇ ਤੇਰਾ, ਸਾਡੀ ਵਾਰੀ ਆ ਲੈਣ ਦੇ, ਵੱਟੋ ਵੱਟ ਭਜਾਉਣਗੇ ਤੈਨੂੰ ਪੰਜਾਬੀ। ਤੂੰ ਮੈਂ ਵੇਖਿਆ ਜਿੱਦਣ ਦਾ ਮੈਂ ਬਾਹਰ ਆਇਆ, ਉਹਨੂੰ ਪਤਾ ਨਹੀਂ ਗਲੂਕੋਸ ਜਿਹਾ ਲੱਗ ਗਿਆ, ਕੀ ਲੱਗ ਗਿਆ, ਰੜਕਿਆ ਹੀ ਨਹੀਂ। ਨਹੀਂ ਤਾਂ ਨਹੀਂ ਤਾਂ ਕਦੇ ਮਜੀਠੇ, ਕਦੇ ਕਿੱਥੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ, ਇਹ ਕਿਤੇ ਭੁਲੇਖੇ 'ਚ ਰਹਿ ਦਿਓ, ਰਹਿ ਨਾ ਰਹਿ ਜਿਓ। ਜੇ ਪ੍ਰੈਸ ਬੋਲਦੀ ਆ, ਜੇ ਪ੍ਰੈਸ ਦੇ ਕੁਝ ਸੱਜਣ ਬੋਲਦੇ, ਉਹਨਾਂ ਤੇ ਪਰਚਾ। ਅੱਜ ਐਮਰਜੈਂਸੀ ਵਾਲੇ ਹਾਲਾਤ ਹੈ। ਪਹਿਲਾਂ ਹਮਦਰਦ ਸਾਹਿਬ ਨੂੰ ਇਹ ਕੀ ਕਹਿੰਦਾ ਸੀ? ਜੰਗੇ ਆਜ਼ਾਦੀ ਦੇ ਸਾਢੇ ਤਿੰਨ ਸੌ ਕਰੋੜ ਖਾ ਗਏ, ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਅਜੀਤ ਦੇ ਸੰਪਾਦਕ ਨੂੰ? ਤੇ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ ਮਾੜੀ ਸ਼ਬਦਾਵਲੀ ਵਰਤਣ ਵਾਲਾ ਅੱਜ ਮੈਂ ਵੇਖਦਾ ਕਾਹਦਾ ਮੁੱਖ ਮੰਤਰੀ ਹੈ, ਜਾ ਕੇ ਲੰਮਾ ਪਿਆ ਹੁੰਦਾ ਹਮਦਰਦ ਸਾਹਿਬ ਅੱਗੇ। ਇਹੋ ਜਿਹੇ ਲੋਕ ਜਿਨ੍ਹਾਂ ਦਾ ਸਟੈਂਡ ਕੋਈ ਨਹੀਂ। ਔਰ ਹੁਣ ਮੈਂ ਵੇਖਦਾ ਜੇ ਹਮਦਰਦ ਸਾਹਿਬ ਨਾਲ ਚੰਗੀ ਹੋ ਗਈ ਤੇ ਹੁਣ ਜਗਬਾਣੀ ਵਾਲਿਆਂ ਨੂੰ ਦਬਾਉਂਦਾ ਕਿ ਲਾਲਾ ਜੀ, ਤੁਸੀਂ ਸਾਡੇ ਉਲਟ ਖਬਰ ਨਾ ਲਾਇਓ, ਨਹੀਂ ਤਾਂ ਤੁਹਾਡੇ ਸਾਰੇ ਅਖਬਾਰ ਛਪਣੀ ਬੰਦ ਕਰ ਦਿਆਂਗੇ, ਤੁਹਾਡੇ ਕਾਰੋਬਾਰ ਬੰਦ ਕਰ ਦਿਆਂਗੇ। ਮਗਰ ਪੰਜਾਬੀਆਂ ਨੂੰ ਜਿੰਨਾ ਨੱਪੋਗੇ ਨਾ, ਪੰਜਾਬੀ ਓਨੇ ਫਿਰ ਦੂਣ ਸੁਆਣੇ ਹੋ ਕੇ ਬਾਹਰ ਨਿਕਲਣਗੇ। ਇਸ ਗੁਰੂ ਦੀ ਧਰਤੀ ਤੇ
ਸਤਿ ਸ੍ਰੀ ਅਕਾਲ।
ਬਹੁਤ ਵੱਡੀ ਬਖਸ਼ਿਸ਼ ਹੈ। ਮੇਰੇ ਨਾਲ ਕਸਰ ਕੋਈ ਨਹੀਂ ਛੱਡੀ, ਮਗਰ ਮੈਨੂੰ ਇਸ ਗੱਲ ਦਾ ਮਾਣ ਸੀ ਕਿ ਮੇਰਾ ਕਿੱਲਾ ਕਾਇਮ ਹੈ। ਮੇਰਾ ਕਿੱਲਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਨੂੰ ਜਦੋਂ ਨਤਮਸਤਕ ਹੋ ਕੇ ਇਹ ਨਿਮਾਣਾ ਨਾਚੀਜ਼ ਅਰਦਾਸ ਕਰਕੇ ਤੁਰਦਾ ਸੀ ਨਾ, ਮੈਂ ਸੁਪਰਡੈਂਟ ਜੇਲ੍ਹ ਕਾਲੋ ਨੂੰ ਕਹਿੰਦਾ ਹੁੰਦਾ ਸੀ, ਮੈਂ ਕਾਲੋ, bhagwant mann ਨੂੰ ਕਹਿ ਦੀਂ ਚਾਹ ਲਾ ਲਵੇ, ਜਿੱਦਣ ਮਜੀਠੇ ਦੀ ਵਾਰੀ ਆ ਗਈ ਨਾ, ਉਹ ਚੀਕਾਂ ਕਢਾਊ, ਉਹ ਚੀਕਾਂ ਕਢਾਊ, ਤੂੰ ਯਾਦ ਰੱਖੇਗਾ ਕਿਹਦੇ ਨਾਲ ਵਾਹ ਪਿਆ। ਅੱਜ ਮੈਂ ਅੱਜ ਮੈਂ ਫੇਰ ਕਹਿ ਕੇ ਚੱਲਿਆ, ਲੜਾਈ ਮੇਰੀ ਨਹੀਂ, ਲੜਾਈ ਪੰਜਾਬ ਦੇ ਉਸ ਸਭ ਨੌਜਵਾਨਾਂ ਦੀ ਹੈ ਜਿਨ੍ਹਾਂ ਨਾਲ ਨੌਕਰੀ ਦਾ ਝੂਠ ਮਾਰਿਆ ਸੀ। ਪੰਜਾਬ ਦੇ ਹਰ ਉਸ ਕਿਸਾਨ ਦੇ ਨਾਲ ਕਿਸਾਨ ਦੀ ਹੈ ਜਿਹਨੂੰ ਕਰਜ਼ਾ ਮਾਫੀ ਦਾ ਝੂਠ ਮਾਰਿਆ ਸੀ। ਪੰਜਾਬ ਦੇ ਹਰ ਉਸ ਖੇਤ ਮਜ਼ਦੂਰ ਨਾਲ ਹੈ ਜਿਹਦੇ ਬਾਰੇ ਤੂੰ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ। ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦਾ ਜੋ ਬੇੜਾ ਗਰਕ ਹੋਇਆ, ਗੱਡੀ ਕੋਈ ਕਢਾ ਕੇ ਮਗਰੋਂ ਆਉਂਦਾ, ਫੋਨ ਪਹਿਲਾਂ ਆ ਜਾਂਦਾ ਕਿ ਸਾਨੂੰ ਇੰਨੇ ਪੈਸੇ ਦੇ ਤੇ ਫੇਰ ਗੱਡੀ ਤੇ ਚੜੂ। ਕਿਉਂ ਕਿਉਂ ਦਈਏ ਅਸੀਂ ਭਗਵੰਤ ਮਾਨ ਦਾ ਟੈਕਸ? ਕੀ ਪੰਜਾਬ ਅੱਜ ਦਿੱਲੀ ਚੱਲੂਗਾ? ਦਿੱਲੀ ਤੋਂ ਚੱਲੂਗਾ? ਦੱਸੋ ਸਾਧ ਸੰਗਤ ਜੀ, ਕੀ ਪੰਜਾਬ ਦੀ ਧਰਤੀ ਦੇ ਫੈਸਲੇ ਦਿੱਲੀ 'ਚ ਹੋਣਗੇ ਕਿ ਪੰਜਾਬ 'ਚ ਹੋਣਗੇ?
ਸਾਧ ਸੰਗਤ ਜੀ, ਜੇ ਪੰਜਾਬ 'ਚ ਹੋਣਗੇ ਨਾ ਤੇ ਫਿਰ ਪਰਚਿਆਂ ਤੋਂ ਨਾ ਡਰਿਓ। ਆ ਪੁੱਠੀ ਗਿਣਤੀ ਸ਼ੁਰੂ ਅੱਜ। ਜੋ ਪਿਆਰ, ਜੋ ਸਤਿਕਾਰ ਤੁਸੀਂ ਦਿੱਤਾ, ਮੈਂ ਕੋਈ ਜਿੱਤ ਦਾ ਜਸ਼ਨ ਮਨਾਉਣ ਨਹੀਂ ਆਇਆ। ਮੈਂ ਤੁਹਾਡੇ ਪਿਆਰ ਦਾ, ਤੁਹਾਡੇ ਸਨੇਹ ਦਾ, ਤੁਹਾਡੀਆਂ ਅਰਦਾਸਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਇਆ, ਕਿਉਂਕਿ ਮੈਨੂੰ ਆਪਦੀ ਹੈਸੀਅਤ ਪਤਾ, ਮੈਨੂੰ ਆਪਦੀ ਔਕਾਤ ਪਤਾ ਹੈ। ਔਰ ਮੈਂ ਜੋ ਅਰਦਾਸਾਂ ਬੇਨਤੀਆਂ ਜਿਸ ਤਰੀਕੇ ਨਾਲ ਤੁਸੀਂ ਪਿੰਡ ਪਹਿਰਾ ਲਾ ਕੇ ਰੱਖਿਆ, ਜਿਸ ਕਿਸਮ ਨਾਲ ਤੁਸੀਂ, ਤੁਹਾਡੇ ਤੇ ਵੀ ਕੋਈ ਘੱਟ ਨਹੀਂ ਹੋਈ। ਤੁਸੀਂ ਮਗਰੋਂ ਮੈਨੂੰ ਪਤਾ ਕਈਆਂ ਨੇ ਪਰਚੇ ਕਰਾ ਲਏ। ਅੱਜ ਵੀ ਅੱਜ ਵੀ ਜੋਬਨ ਵਰਗੇ ਜੇਲ੍ਹਾਂ 'ਚ ਬੈਠੇ ਆ, ਜਿਹਨੂੰ ਬਾਦੀ ਵਰਪਾਲ ਵਾਲੇ ਨੂੰ ਫੋਨ ਆਇਆ ਸੀ ਕਿ ਆ ਜਾ ਇੱਧਰ, ਸਾਡੇ ਨਾਲ ਗੱਲ ਮੁਕਾ ਲਾ ਤੇ ਤੇਰਾ ਪਰਚਾ ਕੈਂਸਲ ਕਰ ਦਾਂਗੇ। ਮਜੀਠੇ ਵਾਲਿਓ, ਪਰਚੇ ਤੋਂ ਨਾ ਡਰਿਓ। ਜੇ
ਸੋਨਹਾ
ਜੇ ਗੁਰੂ ਦੇ ਜੇ ਜੇ ਗੁਰੂ ਦੇ ਜੇ ਗੁਰੂ ਦੇ ਸਿੱਖ ਹੋ ਤੇ ਸਾਧ ਸੰਗਤ ਜੀ ਫਿਰ ਪਰਚਿਆਂ ਤੋਂ ਨਾ ਡਰਿਓ। ਜਿਹੜਾ ਆਹੋ ਹੁਣ ਤਾਂ ਹੱਥ ਜੋੜ ਕੇ ਲੱਗੇਗਾ ਸਾਨੂੰ। ਜਿਹੜਾ ਜਿਹੜਾ ਡਰ ਗਿਆ ਸੋ ਮਰ ਗਿਆ। ਔਰ ਸਾਧ ਸੰਗਤ ਜੀ, ਪੰਜਾਬ ਦੀ ਧਰਤੀ ਤੇ ਇਸ ਗੱਲ ਦਾ ਮਾਣ ਹੈ ਸਾਨੂੰ ਕਿ ਦੋ ਪਰਸੈਂਟ ਆਬਾਦੀ, ਨੱਬੇ ਪਰਸੈਂਟ ਕੁਰਬਾਨੀ। ਇਸ ਲਈ ਕਮਰ ਕਸੇ ਕਰ ਲੋ। ਔਰ ਜਿਹੜੇ ਤੁਹਾਨੂੰ ਡਰਾਉਂਦੇ ਆ, ਦਬਾਉਂਦੇ ਆ, ਅੱਜ ਉਹਨਾਂ ਨੂੰ ਕਹਿ ਦਿਓ, ਨਾ ਅਸੀਂ ਦਬਾਂਗੇ, ਨਾ ਅਸੀਂ ਝੁਕਾਂਗੇ। ਅਸੀਂ ਇਸ ਤਾਨਾਸ਼ਾਹ ਸਦਾਮ ਹੁਸੈਨ ਨੂੰ ਪੰਜਾਬ ਦੀ ਧਰਤੀ ਤੋਂ ਪੁੱਟ ਕੇ ਸਾਹ ਲਵਾਂਗੇ।
ਹਾਂ, ਸਤਿ ਸ੍ਰੀ ਅਕਾਲ।
ਜੇ ਜੇ ਇਹ ਸਿਰ ਕਿਤੇ ਝੁਕੂਗਾ ਤੇ ਸਾਧ ਸੰਗਤ ਜੀ, ਜਾਂ ਇਹ ਗੁਰੂ ਅੱਗੇ ਝੁਕੂਗਾ ਤੇ ਜਾਂ ਗੁਰੂ ਦੀ ਸੰਗਤ ਅੱਗੇ ਝੁਕੂਗਾ। ਇਸ ਲਈ
ਸਤਿ ਸ੍ਰੀ ਅਕਾਲ।
ਗੱਲਾਂ ਵਿਚਾਰਾਂ ਇੰਨੀਆਂ ਕੁ ਨੇ। ਔਰ ਆ ਲੱਗਦਾ ਤਰੀ ਵਾਲੇ ਬੈਂਗਣਾਂ ਦਾ ਅਸਰ। ਮੈਂ ਕਹਿੰਦਾ ਮੈਂ ਤਾਂ ਤਰੀ ਵਾਲੇ ਬੈਂਗਣਾਂ ਨਾਲ ਗੁਜ਼ਰ ਕਰਕੇ ਆ ਗਿਆ, ਤੈਨੂੰ ਪੈਗ ਕਿਹਨੇ ਲਵਾਉਣਾ ਉੱਥੇ? ਬੋਲਾ ਮਿੱਤਰਾ ਠੇਕਾ ਉੱਥੇ, ਨਹੀਂ ਤਾਂ ਉੱਥੇ ਤੈਨੂੰ ਗੱਲ ਨਹੀਂ ਹੋਣੀ ਕੋਈ। ਉਹ ਚੱਜ ਦੇ ਬੰਦੇ ਦਾ ਨਾਮ ਲੈ ਲੈ। ਇਸ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਇਹ ਤੁਹਾਡੀਆਂ ਹੈ। ਕਿਹੜਾ ਕਿਹੜਾ ਲੈਣਾ, ਕਿਹੜਾ ਕਿਹੜਾ ਐਕਟਿਵਾ?
ਸਕੂਟਰ।
ਉਹ ਚਲੋ ਰੱਬ ਸਭ ਨੂੰ ਖੁਸ਼ੀਆਂ ਦੇਵੇ ਜੀ। ਸਾਡਾ ਕੰਮ ਹੈ ਨੀਅਤ ਸਾਫ਼। ਕਹਿੰਦੇ ਬਾਕੀਆਂ ਦੀਆਂ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਅਸੀਂ ਤਾਂ ਦਿਲ ਸਾਫ਼ ਕਰਕੇ ਹਰੇਕ ਦਾ ਸਤਿਕਾਰ ਕਰਦੇ ਆ, ਮਗਰ ਹਾਂ ਦਬਣ ਵਾਲਾ ਭੁੱਲ ਜੇ। ਔਰ ਅੱਜ ਮੈਂ ਕਹਿ ਕੇ ਚੱਲਿਆ, ਮਜੀਠੀਏ ਤੇ ਇੱਕ ਪਰਚਾ ਛੱਡੋ, ਮੇਰਾ ਸਮਾਨ ਗੱਡੀ 'ਚ ਹੀ ਰਹਿੰਦਾ ਹੁਣ। ਔਰ ਵਿਜੀਲੈਂਸ ਵਾਲਿਆ ਭੁਲੇਖਾ ਕੱਢਦੇ ਹੋ, ਤੁਹਾਨੂੰ ਕਿਤੇ ਬੜੇ ਸਮਝੋ ਕਿ ਤੁਹਾਨੂੰ ਮਜੀਠੀਏ ਨੂੰ ਪਤਾ ਨਹੀਂ ਸੀ ਤੁਸੀਂ ਪੱਚੀ ਨੂੰ ਆਉਣਾ। ਮਜੀਠੀਏ ਨੂੰ ਤਾਂ ਚੌਵੀ ਚ ਫੋਨ, ਚੌਵੀ ਤਰੀਕ ਨੂੰ ਫੋਨ ਖੜਕ ਗਿਆ ਸੀ ਕਿ ਪੱਚੀ ਨੂੰ ਆਉਣਾ। ਮੈਂ ਤਦੇ ਤੁਹਾਡੇ ਲਈ ਬੇਸਣ ਵੀ ਤਿਆਰ ਕੀਤਾ ਸੀ, ਨਾਲੇ ਮੇਰਾ ਦਸ ਕਿਲੋ ਬੇਸਣ ਖਾ ਗਏ, ਨਾਲੇ ਪੱਚੀ ਕਿਲੋ ਦੁੱਧ ਪੀ ਗਏ। ਫਿਰ ਡੇਢ ਮਹੀਨੇ ਬਾਅਦ ਜਾ ਕੇ ਚੇਤਾ ਆਇਆ ਕਿ ਨਹੀਂ ਮਜੀਠੀਆ ਸਾਡੇ ਨਾਲ ਧੱਕਾ ਕਰਦਾ ਸੀ। ਤੁਸੀਂ ਵੇਖੋ, ਜਦੋਂ ਮੈਨੂੰ ਜ਼ਮਾਨਤ ਮਿਲੀ ਆ ਡੇਢ ਮਿੰਟ 'ਚ ਮਿਲ ਗਈ। ਤੇ ਫਿਰ ਜੱਜ ਸਾਹਿਬ ਅੱਗੇ ਦੱਸਾਂ ਕੀ ਕਹਿੰਦੇ ਸੀ? ਕਹਿੰਦੇ ਇਹਨੂੰ ਹੁਣ ਪੰਜਾਬ ਨਾ ਵੜਨ ਦਿਓ। ਕਿਉਂ ਮਾਮਾ? ਮੈਂ ਫਿਰ ਟਰੰਪ ਕੋਲ ਚਲੇ ਜਾਵਾਂ, ਮੈਂ ਪੰਜਾਬ ਨਹੀਂ ਆਉਣਾ ਤੇ ਆਉਣਾ ਕਿੱਥੇ? ਕਹਿੰਦਾ ਫਿਰ ਦੂਜੀ ਸ਼ਰਤ, ਕਹਿੰਦਾ ਫਿਰ ਇੱਕ ਇਹ ਸ਼ਰਤ ਇਹ ਰੱਖਿਓ ਕਿ ਨਾ ਤਾਂ ਇਹ ਮੁੱਛਾਂ ਨੂੰ ਵੱਟ ਦਵੇ। ਮੁੱਛਾਂ ਭਾਈ ਮੇਰੀਆਂ, ਮੈਂ ਇਹਨੂੰ ਭਾਵੇਂ ਵੱਟ ਦਵਾਂ, ਭਾਵੇਂ ਮੈਂ ਐ ਕਰਾਂ, ਭਾਵੇਂ ਮੈਂ ਨੀਵੀਆਂ ਕਰਦਾ, ਭਾਵੇਂ ਮੈਂ ਐ ਕਰਦਾ, ਦੱਸੋ ਤੁਹਾਡੇ ਢਿੱਡ ਪੀੜ ਕੀ ਹੁੰਦੀ ਆ? ਫਿਰ ਕਹਿੰਦਾ ਪੱਟਾਂ ਨੂੰ ਥਾਪੀ ਨਾ ਮਾਰੇ। ਫਿਰ ਕਹਿੰਦਾ ਆਹ ਫੜਿਓ ਬਾਪਾ ਹੀ ਫੜ ਲਈ। ਫਿਰ ਕਹਿੰਦਾ ਆ ਨਾ ਹੱਥ ਚੁੱਕੇ। ਦੱਸੋ ਹੱਥ ਮੇਰੇ ਨਹੀਂ, ਐਨਕਾਂ ਤੋਂ ਨਹੀਂ ਝੀਕਦੇ ਸੀ। ਤੇ ਕਹਿੰਦਾ ਇਹ ਸ਼ਰਤ ਦੂਜੀ ਸੀ, ਕਹਿੰਦਾ ਕੋਈ ਇਹੋ ਜਿਹੀ ਹਰਕਤ ਨਾ ਕਰੇ ਜਿਹਦੇ ਨਾਲ ਲੋਕਾਂ 'ਚ ਕਰੰਟ ਪੈਦਾ ਹੋਵੇ। ਭਾਈ ਲੋਕਾਂ ਤੇ ਤਾਂ ਕਰੰਟ ਇੰਨਾ, ਜਿੱਦਣ ਜੁਗਨੂ ਤੈਨੂੰ ਪੈ ਗਿਆ ਤੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਤੂੰ ਗਿਆ ਕਿੱਧਰ ਨੂੰ। ਤੀਜੀ ਸ਼ਰਤ ਕਹਿੰਦੇ ਸੀ ਇਹਦੇ ਤੇ ਨਾ ਇੱਕ ਪੱਕਾ ਇਹ ਘੜੀ ਵਾਂਗੂ ਇੱਕ ਟਰੈਕਰ ਲਾ ਦਿਓ ਕਿ ਚੌਵੀ ਘੰਟੇ ਸਾਨੂੰ ਪਤਾ ਹੋਵੇ ਮਜੀਠੀਆ ਫਿਰਦਾ ਕਿੱਥੇ ਆ। ਮੈਂ ਬੱਲੇ ਵੀ ਮਜੀਠੀਆ ਤੁਸੀਂ ਕੀ ਸਮਝਦੇ ਹੋ ਐਡਾ ਕਮਜ਼ੋਰ ਸ਼ੇਰ ਹੈ ਜਿਹਨੂੰ ਤੁਸੀਂ ਪਿੰਜਰੇ 'ਚ ਬੰਦ ਕਰ ਦਿਓਗੇ ਤੇ ਉੱਥੇ ਰਹਿ ਜੂ? ਜੇ ਮਜੀਠੀਆ ਇਹ ਜਿਹਾ ਕਮਜ਼ੋਰ ਹੈ ਜਿਹਤੇ ਟਰੈਕਰ ਲਾ ਦਿਓਗੇ ਤੇ ਤੁਹਾਡੇ ਤੋਂ ਟਰੈਕ ਹੋਈ ਜਾਣਾ। ਮਗਰ ਮੈਂ ਧੰਨਵਾਦੀ ਆਨਰੇਬਲ ਸੁਪਰੀਮ ਕੋਰਟ ਦਾ, ਜੱਜ ਸਾਹਿਬਾਨਾਂ ਦਾ, ਜਿਨ੍ਹਾਂ ਨੇ ਉਹਨਾਂ ਦੀ ਇਹ ਗੈਰ ਕਾਨੂੰਨੀ ਜਿੰਨੀਆਂ ਸ਼ਰਤਾਂ ਸਨ ਉਹਨਾਂ ਨੂੰ ਦਰਕਿਨਾਰ ਕਰਦੇ ਹੋਏ ਕਹਿੰਦੇ ਅਸੀਂ ਲੋਕਾਂ ਇਹਦੇ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਕਰ ਸਕਦੇ। ਕਹਿੰਦੇ ਮੀਡੀਆ ਨਾਲ ਗੱਲ ਨਾ ਕਰੇ। ਆ ਪੱਤਰਕਾਰ ਵੈਸੇ ਮੈਨੂੰ ਤੁਹਾਡੇ ਨਾਲ ਰੰਜ ਬੜਾ ਆ, ਪਤਾ ਤਾਂ ਮੇਰਾ ਇੱਕ ਵਾਰੀ ਨਹੀਂ ਲੈਣ ਆਏ ਤੇ ਹੁਣ ਮੈਨੂੰ ਕਹਿੰਦੇ ਕਿ ਆਪ ਸਾਨੂੰ ਬਾਈਟ ਦੇ ਦੇ ਤੇ ਸਾਨੂੰ ਬਾਈਟ ਦੇ। ਆ ਨਾ ਤਾਂ ਮੋਂਗਾ ਆਇਆ ਨਾ ਸ਼ਰਮਾ ਆਇਆ, ਕਿੱਥੇ ਆ ਸਾਰੇ ਆਹ ਮੇਰੇ ਯਾਰ? ਉਹ ਭਾਈ ਪਤਾ ਤਾਂ ਲੈਣ ਆਉਣਾ ਸੀ, ਉੱਥੇ ਕਿਹੜਾ ਰੱਖ ਲੈਣਾ ਤੁਹਾਨੂੰ ਕਿਸੇ ਨੇ, ਤੁਹਾਨੂੰ ਮੋੜ ਹੀ ਦੇਣਾ ਸੀਗਾ।
ਨਾ ਕਹਿੰਦਾ ਪੱਤਰਕਾਰਾਂ ਨਾਲ ਗੱਲ ਕਰੇ ਤੇ ਨਾ ਸੋਸ਼ਲ ਮੀਡੀਆ ਤੇ ਆਪ ਦੀ ਫੋਟੋ ਚੜਾਵੇ, ਨਾ ਕਿਸੇ ਨਾਲ ਗੱਲ ਕਰੇ। ਮੈਂ ਹੈਰਾਨ ਹੋ ਗਿਆ ਕਿ ਭਾਈ ਅੰਦਰ ਮੈਨੂੰ ਦਿੱਤਾ, ਉਦੋਂ ਵੀ ਮਜੀਠੀਆ ਚੇਤੇ।